ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ ਦੇ 12 ਜ਼ਿਲ੍ਹੇ ਆਏ ਹੜ੍ਹਾਂ ਦੀ ਲਪੇਟ 'ਚ। ਸਰਕਾਰੀ ਅੰਕੜਿਆਂ ਮੁਤਾਬਕ ਹੁਣ ਤੱਕ 1312 ਪਿੰਡ ਹੋਏ ਪ੍ਰਭਾਵਿਤ। ਪ੍ਰਸ਼ਾਸਨ ਨੇ ਸਤਲੁਜ ਦਰਿਆ ਦੇ ਕਿਨਾਰੇ ਵਸੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ। ਅਰਵਿੰਦ ਕੇਜਰੀਵਾਲ ਨੇ ਦੇਸ਼ ਵਾਸੀਆਂ ਨੂੰ ਪੰਜਾਬ ਦੀ ਮਦਦ ਕਰਨ ਦੀ ਕੀਤੀ ਅਪੀਲ। ਕੇਜਰੀਵਾਲ ਨੇ ਕਿਹਾ, ਦੇਸ਼ ਦੀ ਰੱਖਿਆ ਲਈ ਹਮੇਸ਼ਾ ਅੱਗੇ ਰਹਿਣ ਵਾਲਾ ਪੰਜਾਬ ਦਹਾਕਿਆਂ ਦੇ ਸਭ ਤੋਂ ਭਿਆਨਕ ਹੜ੍ਹ ਦਾ ਕਰ ਰਿਹਾ ਹੈ ਸਾਹਮਣਾ। ਹਰਸਿਮਰਤ ਬਾਦਲ ਨੇ ਸਰਦੂਲਗੜ੍ਹ ਦੇ ਘੱਗਰ ਦਰਿਆ ਨਾਲ ਲੱਗਦੇ ਪਿੰਡਾਂ ਦਾ ਕੀਤਾ ਦੌਰਾ। ਹਰਸਿਮਰਤ ਨੇ ਕਿਹਾ, ਲੋਕ ਆਪਣੇ ਕੋਲੋਂ ਪੈਸੇ ਖਰਚ ਕਰਕੇ ਬੰਨ੍ਹ ਪੱਕੇ ਕਰ ਰਹੇ, ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਨਹੀਂ ਦੇ ਰਿਹਾ ਦਿਖਾਈ। ਸ਼੍ਰੋਮਣੀ Akali Dal ਨੇ ਜਲੰਧਰ 'ਚ ਕੀਤੀ ਹੜ੍ਹ ਰਾਹਤ ਕੇਂਦਰ ਦੀ ਸਥਾਪਨਾ। ਯੂਥ ਆਗੂ ਸਰਬਜੀਤ ਸਿੰਘ ਝਿੰਜਰ ਨੇ ਇਸ ਬਾਰੇ ਜਾਣਕਾਰੀ ਕੀਤੀ ਸਾਂਝੀ। ਇਸ ਦੇ ਨਾਲ ਹੀ ਉਹਨਾਂ ਵੱਲੋਂ ਦੋ ਹੈਲਪਲਾਈਨ ਨੰਬਰ ਵੀ ਕੀਤੇ ਗਏ ਜਾਰੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੰਮ੍ਰਿਤਸਰ ਵਿਖੇ 20 ਐਂਬੂਲੈਂਸਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਕੀਤਾ ਰਵਾਨਾ। ਇਹਨਾਂ ਐਂਬੂਲੈਂਸਾਂ ਦੇ ਨਾਲ ਹੀ ਦਵਾਈਆਂ ਤੇ ਜ਼ਰੂਰਤ ਦਾ ਹੋਰ ਸਮਾਨ ਵੀ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਭੇਜਿਆ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੇ 12 ਜ਼ਿਲ੍ਹੇ ਹੜ੍ਹਾਂ ਦੀ ਲਪੇਟ 'ਚ ਆ ਚੁੱਕੇ ਨੇ। ਜਲੰਧਰ ਲਈ ਵੀ ਅਲਰਟ ਜਾਰੀ ਕੀਤਾ ਗਿਆ ਹੈ। ਫਿਲੌਰ 'ਚ ਸਤਲੁਜ ਦਾ ਜਲ ਪੱਧਰ ਵਧਣ ਕਾਰਨ ਸ਼ਨੀ ਮੰਦਰ 'ਚ 2 ਫੁੱਟ ਤੱਕ ਪਾਣੀ ਦਾਖਲ ਹੋ ਚੁੱਕਾ ਹੈ। ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਸਤਲੁਜ ਦਰਿਆ ਦੇ ਕੋਲ ਮੌਜੂਦ ਨੇ। ਸਰਕਾਰੀ ਅੰਕੜਿਆਂ ਮੁਤਾਬਕ ਹੁਣ ਤੱਕ 1312 ਪਿੰਡ ਪ੍ਰਭਾਵਿਤ ਹੋ ਚੁੱਕੇ ਨੇ। ਅੱਜ ਵੀ ਬਾਰਿਸ਼ ਦਾ ਔਰੇਂਜ ਅਲਰਟ ਜਾਰੀ ਹੈ। ਇਸ ਦੇ ਨਾਲ ਹੀ ਭਾਖੜਾ ਦਾ ਜਲ ਪੱਧਰ ਖਤਰੇ ਦੇ ਨਿਸ਼ਾਨ ਤੋਂ ਸਿਰਫ 3 ਫੁੱਟ ਹੇਠਾਂ ਰਹਿ ਗਿਆ ਹੈ। ਪ੍ਰਸ਼ਾਸਨ ਨੇ ਸਤਲੁਜ ਦਰਿਆ ਦੇ ਕਿਨਾਰੇ ਵਸੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ ਹੈ। ਅਧਿਕਾਰੀਆਂ ਵੱਲੋਂ ਹਾਲਾਤ ਦੀ ਨਿਗਰਾਨੀ ਕੀਤੀ ਜਾ ਰਹੀ ਹੈ।
ਉਹ ਜਿਹੜਾ ਪਾਣੀ ਹੈਗਾ, ਉਹ ਬੰਨ੍ਹ ਦੇ ਨਾਲ ਕਈ ਥਾਵਾਂ ਟੱਚ ਹੋਇਆ, ਕਈ ਥਾਵਾਂ ਨਹੀਂ ਟੱਚ ਹੋਇਆ ਜੀ। ਲੇਕਿਨ ਪਾਣੀ ਦੀ ਰਫ਼ਤਾਰ ਕਾਫੀ ਹੈ, ਸੰਭਾਵਨਾ ਹੈ ਵੀ ਕਾਫੀ ਵੱਧ ਸਕਦਾ ਜੀ। ਜਿਹੜੇ ਬੰਨ੍ਹ ਦੇ ਅੰਦਰ ਸੀਗੇ ਪਰਿਵਾਰ ਸੀਗੇ, ਜੋ ਗੁੱਜਰ ਪਰਿਵਾਰ ਜਾਂ ਹੋਰ ਸੀਗੇ ਪਰਿਵਾਰ ਜਿਹੜੇ ਜੀ, ਉਹਨਾਂ ਸਾਰਿਆਂ ਨੂੰ ਉੱਥੋਂ ਕੱਢ ਕੇ ਤੇ ਜਿਹੜਾ ਹੈਗਾ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ ਵਾ ਜੀ। ਤੇ ਬਾਕੀ ਜਿਹੜੇ ਨਾਲ ਲੱਗਦੇ ਪਿੰਡ ਨੇ ਜੀ, ਉਹਨਾਂ ਸਾਰਿਆਂ ਨੂੰ ਠੀਕਰੀ ਪਹਿਰੇ ਲਵਾਏ ਗਏ ਆ ਜੀ, ਤੇ ਤਾਂ ਕਿ ਪ੍ਰੀਕਾਸ਼ਨ ਰੱਖ ਪਾਣੀ ਦੀ ਲੋੜ ਪਵੇ ਤਾਂ ਯਕਦਮ ਬੰਦੇ ਜਿਹੜੇ ਇਕੱਠੇ ਹੋ ਸਕਣ।
ਠੀਕ ਆ ਸਰ, ਤੁਹਾਡੇ ਵੱਲੋਂ ਕੋਈ ਪ੍ਰਬੰਧ ਕੀਤਾ ਹੈਗਾ ਕੋਈ ਮਾੜਾ ਮੋਟਾ, ਜੇ ਕਿਸੇ ਹੈਲਪ ਦੀ ਲੋੜ ਹੋਵੇ ਤੁਹਾਨੂੰ?
ਆਹ ਜਿਹੜੀਆਂ ਹੈਗੀਆਂ JCB ਮਸ਼ੀਨਾਂ ਹੈਗੀਆਂ ਨੇ ਜੀ, ਇਹ ਤਿੰਨ ਚੱਲਦੀਆਂ ਪਈਆਂ ਨੇ। ਇਹ ਮੈਂ ਖੁਦ ਕਹਿ ਕੇ ਆਪ ਮੰਗਵਾਈਆਂ ਜੀ, ਉਹਨਾਂ ਟੈਲੀਫੋਨ ਤੇ ਗੱਲ ਕਰਕੇ। ਜੀ। ਇਹ ਪਹਿਲਾਂ ਵੀ ਮੈਨੂੰ ਦੱਸਿਆ ਜਿਹੜੇ ਹੈਗੇ ਨੇ ਸੱਜਣ, ਇਹਨਾਂ ਨੇ ਵੀ ਹਰ ਵਾਰੀ ਇੱਦਾਂ ਨਾਲ ਸਹਿਯੋਗ ਕਰਦੇ ਨੇ ਜੀ। ਤੇ ਐਤਕੀ ਵੀ ਇੱਕੋ ਇੱਕ ਕਾਲ ਕੀਤੀ ਹੈ ਤੇ ਸਾਰੇ ਉਸ ਵੇਲੇ ਆਪਣੀਆਂ JCB ਮਸ਼ੀਨਾਂ ਲੈ ਕੇ ਇੱਥੇ ਆ ਗਏ।
ਠੀਕ ਹੈ, ਜਿੱਦਾਂ ਸਰ ਫਿਲੌਰ ਦਾ ਏਰੀਆ ਬਹੁਤ ਜ਼ਿਆਦਾ ਜਿਹੜਾ ਦਰਿਆ ਦੇ ਨਾਲ ਲੱਗਦਾ ਹੈਗਾ, ਤੁਹਾਡਾ ਵੀ ਡਿਊਟੀ ਲੱਗੀ ਹੋਣੀ ਆ। ਸਰ, ਕਿੰਨੇ ਕੁ ਵੀਕ ਪੁਆਇੰਟ ਹੈਗੇ, ਤੁਹਾਨੂੰ ਪਤਾ ਹੋਣਾ ਵੀ ਜਿਹੜਾ ਸਤਲੁਜ ਦਰਿਆ ਦੇ ਬੰਨ੍ਹ ਹੈਗੇ ਆ?
ਦੇਖੋ ਜੀ, ਤਿੰਨ ਪੁਆਇੰਟ ਸੀਗੇ, ਇੱਕ ਕੜਿਆਲੇ ਲਾਗੇ ਸੀਗਾ ਜੀ, ਉੱਥੋਂ ਜੇਸੀਬੀ ਦੇ ਨਾਲ ਸੈੱਟ ਕਰਾ ਦਿੱਤਾ ਗਿਆ ਜੀ।
ਜੀ।
ਇੱਕ ਹੁਣ ਆਪਣਾ ਜਿਹੜਾ ਇੱਥੇ ਕਿਲ੍ਹੇ ਸਾਹਮਣੇ ਹੈਗਾ ਜੀ, ਇਹ ਹੈ ਜੀ, ਇੱਕ ਪੁਲ ਦੇ ਨਾਲ ਆ। ਇਹ ਸਾਰੇ ਜਿਹੜੇ ਹੈਗੇ ਉੱਥੇ ਜੇਸੀਬੀ, ਦੋ ਥਾਂ ਜੇਸੀਬੀ ਲੱਗੀ, ਇੱਕ ਥਾਂ ਕਰ ਰਹੇ ਆ, ਦੋ ਥਾਂ ਕਰ ਰਹੇ ਆ ਜੀ।
ਠੀਕ ਆ। ਤੇ ਸਰ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਮੈਂ ਇਹੋ ਹੀ ਤਾਕੀਦ ਕਰਦਾ ਵੀ ਜਿਹੜਾ ਹੈਗਾ ਵਾ, ਇਹ ਪ੍ਰਸ਼ਾਸਨ ਦਾ ਸਾਥ ਦੇਣ, ਪਾਣੀ ਦੇਖਣ ਦੇ ਬਹਾਨੇ ਅੱਗੇ ਨਾ ਆਉਣ, ਪਿੱਛੇ ਰਹਿਣ ਜਿੰਨਾ ਵੀ ਹੈਗਾ। ਔਰ ਜਿੱਥੇ ਲੋੜ ਪੈਂਦੀ ਸਾਡੇ ਨਾਲ ਸਹਿਯੋਗ ਦੇਣ ਦੀ, ਸਾਡਾ ਸਹਿਯੋਗ ਕਰਨ।
ਠੀਕ ਆ। ਜਿੱਦਾਂ ਸਰ ਦਾਨੀ ਸੱਜਣ ਹੈਗੇ ਆ ਕੋਈ, ਜਿੱਦਾਂ ਕੋਈ ਲੋਕ ਫਸੇ ਹੁੰਦੇ ਪਾਣੀ ਵਿੱਚ, ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਦੇਖੋ ਜੀ, ਦਾਨੀ ਸੱਜਣ ਕਾਫੀ ਨੇ, ਮੇਰੇ ਕੋਲ ਦੋ ਤਿੰਨ ਐਨਜੀਓ ਆਏ ਨੇ।
ਜੀ।
ਤੇ ਉਹ ਜਿਹੜੇ ਆਪਣੇ ਇਸ ਲਪੇਟ 'ਚ ਆ ਚੁੱਕੇ, ਜਿਹਨੇ ਘਰਾਂ ਤੋਂ ਬਾਹਰ ਆਏ ਨੇ, ਉਹਨਾਂ ਕੋਲ ਖਾਣ ਪੀਣ ਵਾਸਤੇ ਰਾਸ਼ਨ ਵੀ ਨਹੀਂ ਸੀਗਾ।
ਜੀ। ਜੀ।
ਉਹ ਦੱਸਿਆ ਉਹਨਾਂ ਨੂੰ, ਹਾਂ ਵੀ ਇੱਥੇ ਬੈਠੇ ਨੇ, ਉਹ ਜਾ ਕੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰ ਰਹੇ ਨੇ।
ਜੀ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਦੇਸ਼ ਵਾਸੀਆਂ ਨੂੰ ਪੰਜਾਬ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ। ਕੇਜਰੀਵਾਲ ਨੇ ਕਿਹਾ ਕਿ ਦੇਸ਼ ਦੀ ਰੱਖਿਆ ਲਈ ਹਮੇਸ਼ਾ ਅੱਗੇ ਰਹਿਣ ਵਾਲਾ ਪੰਜਾਬ ਅੱਜ ਦਹਾਕਿਆਂ ਦੇ ਸਭ ਤੋਂ ਭਿਆਨਕ ਹੜ੍ਹ ਦੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਜਿਸ ਨਾਲ ਲਗਭਗ 1300 ਪਿੰਡ ਪ੍ਰਭਾਵਿਤ ਹੋਏ ਨੇ ਤੇ ਲੱਖਾਂ ਲੋਕ ਮੁਸੀਬਤ 'ਚ ਨੇ। ਮੀਂਹ ਅਤੇ ਡੈਮਾਂ ਤੋਂ ਛੱਡੇ ਗਏ ਪਾਣੀ ਕਾਰਨ 12 ਜ਼ਿਲ੍ਹਿਆਂ 'ਚ ਹੜ੍ਹਾਂ ਦਾ ਕਹਿਰ ਹੈ। ਲਗਭਗ 3 ਲੱਖ ਏਕੜ ਖੇਤੀਬਾੜੀ ਜ਼ਮੀਨ, ਖਾਸ ਕਰਕੇ ਝੋਨੇ ਦੀ ਫਸਲ ਪਾਣੀ 'ਚ ਡੁੱਬੀ ਹੋਈ ਹੈ, ਜਿਸ ਕਾਰਨ ਵਾਢੀ ਤੋਂ ਕੁਝ ਹਫ਼ਤੇ ਪਹਿਲਾਂ ਹੀ ਕਿਸਾਨਾਂ ਨੂੰ ਭਾਰੀ ਨੁਕਸਾਨ ਝੱਲਣਾ ਪਿਆ। ਇਸ ਦੇ ਨਾਲ ਹੀ ਵੱਡੀ ਗਿਣਤੀ 'ਚ ਪਸ਼ੂਆਂ ਦੀ ਮੌਤ ਕਾਰਨ ਪੇਂਡੂ ਪਰਿਵਾਰਾਂ ਨੂੰ ਡੂੰਘਾ ਆਰਥਿਕ ਝਟਕਾ ਲੱਗਾ ਹੈ।
पंजाब पूरे देश का पेट भरता है। पूरे देश के लोगों की भूख मिटाने की जिम्मेदारी पंजाब ने उठाई है। आज वही पंजाब मुसीबत में है। आज कुदरत ने पंजाब पे ऐसा कहर ढाया है कि आज पंजाब बाढ़ की चपेट में आ गया है। बेशुमार पानी आज पंजाब के खेतों में खड़ा है। लोग बेघर हो गए हैं, बेरोजगार हो गए हैं, हजारों एकड़ फसल बर्बाद हो गई है। इस आपदा की घड़ी में आज हर पंजाबी, चाहे वो किसी भी धर्म या जाति का हो, एक दूसरे की मदद कर रहा है। अपनी मुसीबत भूल के हर पंजाबी अपने पड़ोसी की मदद कर रहा है। इंसानियत की यह मिसाल केवल पंजाब में ही संभव है। ये इंसानियत की वो मिसाल है जो दुनिया को रास्ता दिखाती है। आज हम जिस आपदा का सामना कर रहे हैं, वो कोई आम बाढ़ नहीं है। 37 साल बाद पंजाब ने ऐसी भयानक तबाही देखी है। 1000 से ज्यादा गांव पानी में डूब गए, 2.5 लाख से ज्यादा लोग, हमारे अपने भाई बहन एक झटके में बेघर हो गए। उनकी पूरी जिंदगी की कमाई, उनके सपने पानी में बह गए। ये इतना बड़ा संकट है जिसकी हम कल्पना भी नहीं कर सकते। पानी इतनी बड़ी तादाद में है कि उन लोगों तक पहुंचना भी आसान नहीं है।
इस अभूतपूर्व संकट की घड़ी में मुख्यमंत्री Bhagwant Mann की सरकार और आम आदमी पार्टी का पूरा संगठन एक चट्टान की तरह लोगों के साथ खड़ा है। हमारी सरकार के मंत्री, विधायक और आम आदमी पार्टी का एक एक कार्यकर्ता आज जमीन पे मौजूद है, जहां वो दिन रात राहत कार्यों में जुटे हैं। वो खुद गांव में, नावों में, गांव-गांव में जा रहे हैं, पानी में उतर के फंसे हुए लोगों तक पहुंच रहे हैं, जिंदगियां बचा रहे हैं, लोगों को बचा रहे हैं। सूखे राशन से लेके पीने का पानी, दवाइयां, पशुओं के चारा, हर जरूरी चीज को बिना रुके प्रभावित इलाकों तक पहुंचाया जा रहा है। लेकिन संकट बहुत बड़ा है और संकट की इस घड़ी में आज पूरा देश पंजाब के साथ खड़ा है। मैं सभी राजनीतिक दलों, राज्य सरकारों और विशेष रूप से केंद्र सरकार से हाथ जोड़ के अपील करता हूं, आइए हम राजनीति से ऊपर उठकर हम सब इंसानियत का धर्म निभाएं। आइए हम मिलकर दिल खोलकर पंजाब की मदद करें। मेरी आप सबसे अपील है कि जिस पंजाब ने हमेशा देश पे आने वाली हर मुसीबत को अपने सीने पे लिया, जिस पंजाब ने देश के लोगों का पेट भरा, आइए हम सब मिलकर पंजाब के लिए योगदान करें। मुझे उम्मीद है कि इस मुश्किल समय में हम सब लोग पंजाब के साथ डट कर खड़े होंगे। दिल्ली, गुजरात, कश्मीर, गोवा, आम आदमी पार्टी के जितने मेंबर ऑफ पार्लियामेंट हैं, जितने विधायक हैं, वो सब पंजाब में इस कठिन घड़ी में बाढ़ पीड़ितों की सहायता के लिए अपनी एक एक महीने की तनख्वाह पंजाब के सीएम रिलीफ फंड में दान कर रहे हैं।
ਸ਼੍ਰੋਮਣੀ Akali Dal ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਹਲਕਾ ਸਰਦੂਲਗੜ੍ਹ ਦੇ ਘੱਗਰ ਦਰਿਆ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ ਹੈ। ਹਰਸਿਮਰਤ ਬਾਦਲ ਨੇ ਕਿਹਾ ਕਿ ਕਿਸਾਨ ਸਰਕਾਰ ਦੇ ਸਹਿਯੋਗ ਤੋਂ ਬਿਨਾਂ ਆਪਣੇ ਕੋਲੋਂ ਪੈਸੇ ਖਰਚ ਕੇ ਬੰਨ੍ਹ ਪੱਕੇ ਕਰ ਰਹੇ ਨੇ। ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਕਿਸੇ ਵੀ ਪਿੰਡ 'ਚ ਦਿਖਾਈ ਨਹੀਂ ਦੇ ਰਿਹਾ। ਇਸ ਮੁਸੀਬਤ ਮੌਕੇ ਮਾਨ ਸਰਕਾਰ ਵੀ ਗਾਇਬ ਹੈ। ਉਹਨਾਂ ਕਿਹਾ ਕਿ ਸਰਕਾਰ ਆਪਣਾ ਫਰਜ਼ ਸਮਝੇ ਤੇ ਲੋਕਾਂ ਦਾ ਸਾਥ ਦੇਵੇ ਤਾਂ ਜੋ ਪੰਜਾਬ ਨੂੰ ਹੋਰ ਤਬਾਹੀ ਤੋਂ ਬਚਾਇਆ ਜਾ ਸਕੇ। ਉਹਨਾਂ ਕਿਹਾ ਕਿ ਸਰਕਾਰ ਲੋਕਾਂ ਦੇ ਨੁਕਸਾਨ ਦਾ ਮੁਆਵਜ਼ਾ ਵੀ ਨਹੀਂ ਦੇ ਰਹੀ। ਹਰਸਿਮਰਤ ਬਾਦਲ ਨੇ ਚੇਤਾਵਨੀ ਦਿੱਤੀ ਕਿ ਜੇਕਰ ਮੁਆਵਜ਼ਾ ਨਾ ਮਿਲਿਆ ਤਾਂ Akali Dal ਵੱਡਾ ਸੰਘਰਸ਼ ਛੇੜਨ ਲਈ ਮਜਬੂਰ ਹੋਵੇਗਾ।
ਇਹ ਤਾਂ ਇਹਨਾਂ ਦੇ ਬੰਦੇ ਤਾਂ ਇਹਨਾਂ ਨੂੰ ਝੂਠੇ ਕਿਸ਼ਤੀਆਂ ਤੇ ਲੈ ਕੇ, ਝੂਟੇ ਮਾਟੇ ਕਰਕੇ ਫੋਟੋ ਖਿਚਾ ਰਹੇ ਨੇ ਆਪਣੀ। ਮੈਨੂੰ ਤਾਂ ਅੱਜ ਕੈਨੇਡਾ ਤੋਂ ਆਇਆ ਕਿ ਸਪੀਕਰ ਸਾਹਿਬ ਤਾਂ ਕੈਨੇਡਾ ਬੈਠੇ ਨੇ। ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਜੇ ਤਾਮਿਲਨਾਡੂ ਬੈਠ ਸਕਦੇ ਤਾਂ ਫਿਰ ਇਹਨਾਂ ਦੇ ਮੰਤਰੀ ਇੱਥੇ ਬੈਠ ਕੇ ਕੀ ਕਰਨਾ ਹੈ? ਅੱਜ ਲੋੜ ਹੈ ਕਿ ਜਿੱਥੇ ਜਿੱਥੇ ਪਾਣੀ ਆ ਰਿਹਾ ਹੈ, ਜਿੱਥੇ ਪਾਣੀ ਵੜ ਗਿਆ ਹੈ, ਉੱਥੇ ਕਈ ਪਿੰਡਾਂ 'ਚ ਮੈਂ ਕੱਲ੍ਹ 2 ਦਿਨਾਂ ਦੀ ਗਰੀਬਾਂ ਦੇ ਘਰਾਂ 'ਚ ਪਾਣੀ ਆ ਗਿਆ, ਉਹਨਾਂ ਦੇ ਮਕਾਨਾਂ 'ਚ ਦਰਾਰਾਂ ਆ ਗਈਆਂ ਨੇ, ਘਰ ਡਿੱਗ ਪਏ ਨੇ, ਉਹ ਗਰੀਬ ਕਿੱਥੇ ਜਾਏ? ਜਿਵੇਂ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿ ਉਹ ਜਿਹੜਾ ਇਲਾਕਿਆਂ 'ਚ ਜੇ ਸਾਰੇ ਪਾਣੀ ਦੇ ਨਾਲ ਹੜ੍ਹ ਆ ਗਿਆ ਹੈ, ਜਿਹੜੇ ਮਜ਼ਦੂਰੀ ਕਰਦੇ ਨੇ, ਉਹ ਵਿਚਾਰਿਆਂ ਤੋਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ, ਹਫ਼ਤੇ ਹਫ਼ਤੇ ਭਰ ਤੋਂ ਪਾਣੀ ਦੇ ਚਾਰੋਂ ਪਾਸੇ ਉਹ ਖਾਣ ਜੋਗੇ ਵੀ ਨਹੀਂ ਹੈਗੇ।
ਉਹਨਾਂ ਦੇ ਬਾਰੇ ਆਪਾਂ ਸੋਚਿਓ ਕਿਹੜੇ ਕਿਹੜੇ ਹਾਲਾਤ 'ਚ। ਤੇ ਇਸ ਸਰਕਾਰ ਨੇ ਅੱਜ ਤਾਈਂ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ, ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗੱਲ ਨਹੀਂ, ਮੇਰੇ ਬਾਂਹ ਫੜੂਗਾ ਮਗਰੋਂ। ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ, ਜਿਨ੍ਹਾਂ ਦਾ ਘਰ ਵੀ ਬਹਿ ਗਿਆ, ਜਿਨ੍ਹਾਂ ਦੀ ਫਸਲ ਵੀ ਬਹਿ ਗਈ, ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ, ਤੇ ਸਰਕਾਰ ਬਾਂਹ ਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਿਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾਊਗਾ, ਸਰਕਾਰ ਤੇਰੇ ਨਾਲ ਖੜੂਗੀ। ਮੈਨੂੰ ਇੰਨਾ ਦੁੱਖ ਹੁੰਦਾ ਹੈ ਕਿ ਇਹ ਸਰਕਾਰ ਨਾਮ ਦੀ ਸਾਰੇ ਕੰਧਾਂ 'ਚ ਚਾਹੁੰਦਾ ਹੈ ਪੰਜਾਬ ਕੇਜਰੀਵਾਲ। ਕਿੱਥੇ ਹੈ ਬਈ ਕੇਜਰੀਵਾਲ? ਕਿੱਥੇ ਹੈ ਮੁੱਖ ਮੰਤਰੀ? ਵੀ ਦੇਸ਼ ਦੀ ਸਰਕਾਰ, ਢਿੱਡ ਭਰਦਾ ਹੈ ਕਿਸਾਨ ਦੇਸ਼ ਦੀ ਜਨਤਾ ਦਾ। ਅੱਜ ਪੰਜਾਬ 'ਚ ਇੰਨੀ ਵੱਡੀ ਆਫਤ ਆਈ, ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ, ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀ ਦਾ। ਇਹਨਾਂ ਦਾ ਇੱਕ ਮੰਤਰੀ ਨੇ ਆ ਕੇ ਇੱਥੇ ਕੋਈ ਹਵਾਈ ਗੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ। ਪੰਜਾਬ ਨੂੰ ਤਾਂ ਆਪਣੇ ਹਾਲ 'ਚ ਛੱਡਤਾ, ਲੇਕਿਨ ਕੋਈ ਗੱਲ ਨਹੀਂ, ਵਾਹਿਗੁਰੂ ਰਾਖਾ ਹੈਗਾ। ਆਪਣੇ ਬੰਦੇ ਜੋਗੇ ਨੇ, ਤਕੜੇ ਨੇ, ਇੱਕ ਦੂਜੇ ਦੇ ਸਹਾਇਤਾ 'ਚ ਸਾਰੇ ਜਣੇ ਆਈ ਜਾ ਰਹੇ ਨੇ। ਹੁਣ ਇੱਥੇ ਦੇ ਲੋਕੀ ਉੱਥੇ ਭੇਜੀ ਜਾ ਰਹੇ ਨੇ ਰਾਸ਼ਨ ਪਾਣੀ, ਜੋ ਮਦਦ ਕਰ ਰਹੇ। ਸੋ ਪਰ ਦੁੱਖ ਅਫਸੋਸ ਜ਼ਰੂਰ ਹੁੰਦਾ ਹੈ ਕਿ ਜੇ ਹੋਰ ਕਿਸੇ ਸੂਬੇ 'ਚ ਕੋਈ ਤਕਲੀਫ ਹੁੰਦੀ ਹੈ, ਭੱਜ ਕੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ, ਲੇਕਿਨ ਪੰਜਾਬ ਮਹੀਨੇ ਭਰ ਤੋਂ ਡੁੱਬਿਆ ਪਿਆ ਹੈ, ਕਿਸੇ ਦਾ ਬਿਆਨ ਤੱਕ ਨਹੀਂ ਆਇਆ, ਮਦਦ ਤਾਂ ਦੂਰ ਦੀ ਗੱਲ।
ਬੀਬੀ ਜੀ, ਮੁਰਗਿਆਂ ਦੇ ਖੰਭਾਂ ਦੀ ਗੱਲ ਕਰਦੇ ਸੀ, ਹੁਣ ਤਾਂ ਲੋਕਾਂ ਦੇ ਘਰ ਵੀ ਰੁੜ੍ਹ ਗਏ, ਮੱਝਾਂ ਗਾਵਾਂ ਰੁੜ੍ਹ ਗਈਆਂ। ਇੱਕ ਹੈਲੀਕਾਪਟਰ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹ ਵੀ 2-2 ਕਿਲੋ ਆਟਾ ਸਿੱਟ ਰਹੇ ਨੇ, ਸਮਾਂ ਦੀ ਨੁਕਸਾਨ ਪਹੁੰਚਾ ਰਹੇ ਆ ਲੋਕ ਜਿਹੜੇ ਖਫਾ ਹੋਏ ਨੇ।
ਇਹਦੇ ਬਾਰੇ ਤਾਂ ਕੀ ਕਹੀਏ, ਲੋਕੀ ਆਪ ਕਹੀ ਜਾ ਰਹੇ ਆ। ਮੁਰਗੀ ਦਾ, ਬੱਕਰੀ ਦਾ, ਕਿੰਨੇ ਵੱਡੀ ਵੱਡੀ ਗੱਲਾਂ ਕੀ ਕੀ ਫਨੇ ਮਾਰਦਾ ਸੀਗਾ, ਹੁਣ ਨਜ਼ਰ ਹੀ ਨਹੀਂ ਆ ਰਿਹਾ। ਤੇ ਜਿਹੜਾ ਉਹ ਕੇਜਰੀਵਾਲ ਜਿਹੜੇ ਲੈਟਰੀਨ ਦੇ ਉਦਘਾਟਨ ਵਾਸਤੇ ਆਂਦਾ ਸੀ, ਸਕੂਲ ਦੇ ਕਲਾਸਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ, ਇਹ ਕਿਹੜੇ ਬਿੱਲ 'ਚ ਵੜ ਗਏ ਨੇ ਸਾਰੇ ਜਣੇ? ਹੈਗੇ ਕਿੱਥੇ? ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿ ਆਹ ਗੁੰਮਸ਼ੁਦਾ ਸਰਕਾਰ ਕਿੱਥੇ ਹੈ, ਗੁੰਮਸ਼ੁਦਾ ਮੁੱਖ ਮੰਤਰੀ ਕਿੱਥੇ ਹੈ, ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ ਹੈ? ਆਪਾਂ ਸਾਰੇ ਪੁੱਛ ਰਹੇ ਹਾਂ। ਪਰ ਇਹ ਬਰਸਾਤੀ ਮੇਂਢਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫੇਰ ਨਿਕਲ ਕੇ ਆ ਜਾਣਗੇ ਝੂਠ ਮੂਠ ਮਾਰ ਕੇ, ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ।
ਪੰਜਾਬ ਇਸ ਵੇਲੇ ਆਪਣੇ ਇਤਿਹਾਸ ਦੇ ਸਭ ਤੋਂ ਭੈੜੇ ਹੜ੍ਹਾਂ ਦਾ ਸਾਹਮਣਾ ਕਰ ਰਿਹਾ ਹੈ। ਇਹਨਾਂ ਹੜ੍ਹਾਂ ਕਾਰਨ ਪੰਜਾਬੀਆਂ ਦਾ ਜਾਨ ਮਾਲ ਤੇ ਪਸ਼ੂ ਧਨ ਦਾ ਵੱਡਾ ਨੁਕਸਾਨ ਹੋਇਆ ਹੈ। ਇਹਨਾਂ ਹਾਲਾਤਾਂ ਤੋਂ ਨਿਪਟਣ ਲਈ ਸ਼੍ਰੋਮਣੀ Akali Dal ਵੱਲੋਂ ਜਲੰਧਰ 'ਚ ਰਾਹਤ ਕੇਂਦਰ ਦੀ ਸਥਾਪਨਾ ਕੀਤੀ ਗਈ ਹੈ। ਯੂਥ Akali Dal ਦੇ ਆਗੂ ਸਰਬਜੀਤ ਸਿੰਘ ਝਿੰਜਰ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਦੋ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ। ਝਿੰਜਰ ਨੇ ਕਿਹਾ ਕਿ ਲੋਕ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਇਸ ਕੇਂਦਰ ਵਿਖੇ ਪਹੁੰਚਾ ਸਕਦੇ ਨੇ। ਪਾਰਟੀ ਦੇ ਵਰਕਰ ਇਸ ਰਾਹਤ ਸਮੱਗਰੀ ਨੂੰ ਲੋੜ ਅਨੁਸਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਤੱਕ ਪਹੁੰਚਾਉਣਗੇ।
ਸੋ ਸਰਦਾਰ Sukhbir Singh Badal ਜੀ ਵੱਲੋਂ ਅੱਜ ਜਲੰਧਰ ਦੇ ਪਠਾਨਕੋਟ ਚੌਂਕ ਦੇ ਬਿਲਕੁਲ ਨੇੜੇ ਹਰਿੰਦਰ ਫਾਰਮ ਹੈ। ਮੈਂ ਫੇਰ ਰਿਪੀਟ ਕਰਦਾ, ਜਲੰਧਰ ਸ਼ਹਿਰ ਦੇ ਵਿੱਚ ਚੌਂਕ ਹੈ ਪਠਾਨਕੋਟ ਚੌਂਕ, ਜਿੱਥੋਂ ਪਠਾਨਕੋਟ ਨੂੰ ਸੜਕ ਜਾਂਦੀ ਹੈ, ਇਹ ਪਿੰਡ ਰੇਰੂ ਹਰਿੰਦਰ ਫਾਰਮ ਹੈ। ਇੱਥੇ ਇੱਕ ਹੜ੍ਹ ਪ੍ਰਭਾਵਿਤ ਦੇ ਲਈ ਇੱਕ ਸਹਾਇਤਾ ਕੇਂਦਰ ਜਿਹੜਾ ਉਹ ਬਣਾਇਆ ਜਾ ਰਿਹਾ। ਇਹ ਕੇਂਦਰ ਦੇ ਵਿੱਚ ਜਿਹੜੇ ਵੀ ਸ਼੍ਰੋਮਣੀ Akali Dal ਦੇ ਆਗੂ ਸਾਹਿਬਾਨ ਪਿੰਡਾਂ ਦੇ ਵਿੱਚੋਂ, ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਜਾਂ ਸਟੇਟ ਤੋਂ ਬਾਹਰ ਵੀ ਲੋੜਵੰਦਾਂ ਲਈ ਜਿਹੜੇ ਮਦਦ ਭੇਜਣਗੇ, ਭੇਜ ਰਹੇ ਨੇ ਮਦਦ, ਕਿਉਂਕਿ ਇਹ ਡਿਮਾਂਡ ਸੀ, ਉਹਨਾਂ ਲਈ ਇਹ ਕੇਂਦਰ ਖੋਲ੍ਹਿਆ ਗਿਆ। ਨਾਲ ਅਸੀਂ ਦੋ ਹੈਲਪਲਾਈਨ ਨੰਬਰ ਜਿਹੜੀ ਹੈ ਉਹ ਜਾਰੀ ਕਰ ਰਹੇ ਹਾਂ। ਜਿਨ੍ਹਾਂ ਨੇ ਮਦਦ ਕਰਨੀ ਹੈ ਕਿਸੇ ਤਰ੍ਹਾਂ ਦਾ ਵੀ, ਚਾਹੇ ਉਹ ਤਰਪਾਲ ਹੈ, ਚਾਹੇ ਉਹ ਡੀਜ਼ਲ ਹੈ, ਚਾਹੇ ਉਹ ਖਾਣ ਪੀਣ ਦਾ ਸਮਾਨ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਪਸ਼ੂਆਂ ਦੇ ਚਾਰੇ ਦਾ ਸਮਾਨ ਹੈ, ਕਿਸੇ ਤਰ੍ਹਾਂ ਦੀ ਮਦਦ ਕਰਨੀ ਚਾਹੁੰਦੇ ਨੇ ਤਾਂ ਉਹ ਇਸ ਕੇਂਦਰ ਤੇ ਜਲੰਧਰ ਵਿਖੇ ਭੇਜ ਸਕਦੇ ਨੇ। ਯੂਥ Akali Dal ਦੀਆਂ ਟੀਮਾਂ ਇੱਥੋਂ ਕਲੈਕਟ ਕਰਕੇ ਅੱਗੇ ਜਿੱਥੇ ਵੀ ਲੋੜ ਮੁਤਾਬਕ ਤਰਨਤਾਰਨ, ਸੁਲਤਾਨਪੁਰ ਲੋਧੀ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਵੱਖ-ਵੱਖ ਏਰੀਏ, ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖ-ਵੱਖ ਏਰੀਏ, ਅਜਨਾਲੇ ਤੱਕ, ਜਿੱਥੇ ਵੀ ਕਿਤੇ ਇਹ ਹੜ੍ਹ ਪ੍ਰਭਾਵਿਤ ਏਰੀਏ ਨੇ, ਉੱਥੇ ਤੱਕ ਸਾਰਾ ਸਮਾਨ ਆ ਜਿਹੜਾ ਉਹ ਪਹੁੰਚਾਇਆ ਜਾਣਾ। ਚਾਹੇ ਉਹ ਦਵਾਈਆਂ ਨੇ, ਕਿਸੇ ਤਰ੍ਹਾਂ ਦੀ ਵੀ ਤੁਸੀਂ ਮਦਦ ਆ ਜਿਹੜੀ ਉਹ, ਚਾਹੇ ਕੱਪੜੇ ਨੇ, ਕਿਸੇ ਤਰ੍ਹਾਂ ਦੀ ਮਦਦ ਤੁਸੀਂ ਕਰ ਸਕਦੇ ਹੋ। ਇੱਥੋਂ ਯੂਥ Akali ਦੀਆਂ ਟੀਮਾਂ ਕਲੈਕਟ ਕਰਕੇ ਅੱਗੇ ਉਸ ਏਰੀਏ ਤੱਕ ਪਹੁੰਚਾਉਣ ਦੇ ਵਿੱਚ ਜਿਹੜੀ ਆ ਉਹ ਮਦਦ ਕਰਨਗੇ। ਦੋ ਨੰਬਰ ਮੈਂ ਬੋਲਣੇ ਚਾਹੁੰਦਾ, 81958 22222। ਦੁਬਾਰਾ ਫੇਰ ਰਿਪੀਟ ਕਰਦਾ, 81958 22222। ਦੂਜਾ ਨੰਬਰ ਇੱਕ 95012, 95012 87100, 95012 87100। ਇਹ ਦੋਨੋਂ ਨੰਬਰ, ਉਹਦੇ ਨਾਲ ਹੀ ਮੇਰਾ ਆਪਣਾ ਨੰਬਰ ਸੋਸ਼ਲ ਮੀਡੀਆ ਤੇ, ਚਾਹੇ ਗੂਗਲ ਤੇ ਹੈ, ਚਾਹੇ ਫੇਸਬੁੱਕ ਤੇ, ਇੰਸਟਾ ਤੇ, ਹਰ ਪਾਸੇ ਪਾਇਆ ਹੋਇਆ। ਜਾਂ ਤੁਸੀਂ ਕਿਸੇ ਇਸ ਨੰਬਰਾਂ ਤੋਂ ਇਲਾਵਾ ਹੋਰ ਵੀ ਕਿਸੇ Akali Dal ਦੇ ਸੀਨੀਅਰ ਆਗੂ ਨਾਲ ਸੰਪਰਕ ਕਰਕੇ ਇਹਨਾਂ ਨੰਬਰਾਂ ਤੇ ਕੋਈ ਵੀ ਤੁਸੀਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਵਸਦੇ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ, ਚਾਹੇ ਖਾਣ ਪੀਣ ਦਾ ਸਮਾਨ ਹੈ, ਕੱਪੜਿਆਂ ਦਾ, ਤੇਲ ਦਾ, ਪਸ਼ੂਆਂ ਦੇ ਚਾਰੇ ਦਾ, ਦਵਾਈਆਂ ਦਾ, ਕਿਸੇ ਤਰ੍ਹਾਂ ਦੀ ਤੁਸੀਂ ਮਦਦ ਕਰਨੀ ਚਾਹੁੰਦੇ ਹੋ, ਇਸ ਜਿਹੜਾ ਸਹਾਇਤਾ ਕੇਂਦਰ ਬਣਾਇਆ ਜਲੰਧਰ ਵਿਖੇ, ਇੱਥੇ ਤੁਸੀਂ ਭੇਜ ਸਕਦੇ ਹੋ। ਇੱਥੋਂ ਸਾਡੀਆਂ ਟੀਮਾਂ ਅੱਗੇ ਜ਼ਿਲ੍ਹਾ ਵਾਈਜ਼ ਸੰਪਰਕ ਕਰਕੇ ਜਿੱਥੇ ਜਿੱਥੇ ਜੋ ਜੋ ਲੋੜ ਆ, ਉਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਉਹ ਯੂਥ Akali Dal ਵੱਲੋਂ ਪਹੁੰਚਾਇਆ ਜਾਊਗਾ। ਅੱਗੇ ਜ਼ਿਲ੍ਹੇ 'ਚ ਵੀ ਅਸੀਂ ਟੀਮਾਂ ਲਾ ਰਹੇ ਹਾਂ ਤਾਂ ਕਿ ਹਰ ਘਰ ਤੱਕ ਜਿਹੜਾ ਸਮਾਨ ਹੈ ਵੱਧ ਤੋਂ ਵੱਧ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਅੰਮ੍ਰਿਤਸਰ ਵਿਖੇ 20 ਐਂਬੂਲੈਂਸਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਰਵਾਨਾ ਕੀਤਾ। ਸਿਹਤ ਮੰਤਰੀ ਨੇ ਕਿਹਾ ਕਿ ਇਹ ਐਂਬੂਲੈਂਸਾਂ Indian Medical Association, Chemist Association ਅਤੇ ਹੋਰ ਸਮਾਜ ਸੇਵੀ ਸੰਸਥਾਵਾਂ ਵੱਲੋਂ ਭੇਂਟ ਕੀਤੀਆਂ ਗਈਆਂ ਨੇ। ਇਹਨਾਂ ਐਂਬੂਲੈਂਸਾਂ ਦੇ ਨਾਲ ਹੀ ਦਵਾਈਆਂ, ਟੀਕੇ ਤੇ ਜ਼ਰੂਰਤ ਦਾ ਹੋਰ ਸਮਾਨ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਭੇਜਿਆ ਜਾ ਰਿਹਾ ਹੈ। ਸਿਹਤ ਮੰਤਰੀ ਨੇ ਇਹ ਵੀ ਕਿਹਾ ਕਿ ਹੜ੍ਹਾਂ ਦੌਰਾਨ ਕੁੱਤਿਆਂ ਦੇ ਕੱਟਣ ਤੇ ਸੱਪ ਦੇ ਡੱਸਣ ਦੇ ਮਾਮਲੇ ਵੱਧ ਆ ਰਹੇ ਨੇ। ਇਹ ਐਂਬੂਲੈਂਸਾਂ ਮਿਲਣ ਤੋਂ ਬਾਅਦ ਹੁਣ ਲਈ ਅਸੀਂ ਮੌਕੇ ਤੇ ਹੀ ਲੋਕਾਂ ਦਾ ਇਲਾਜ ਸ਼ੁਰੂ ਕਰ ਸਕਾਂਗੇ।
ਅੱਜ ਨਾ ਜੀ ਅਜਨਾਲੇ ਦੇ ਵਿੱਚੋਂ ਮੇਰੇ ਕੋਲ ਰਿਕੁਆਇਰਮੈਂਟ ਆਈ ਸੀ ਤੇ ਮੈਂ 20 ਐਂਬੂਲੈਂਸ ਜਿਹੜੀਆਂ ਹੈਗੀਆਂ ਉਹ ਗਵਰਨਮੈਂਟ ਮੈਡੀਕਲ ਕਾਲਜ ਤੋਂ, ਇਹ ਐਨਜੀਓਜ਼ ਦੇ ਸਹਿਯੋਗ ਨਾਲ ਆ, ਜਿਹਦੇ ਚ ਪ੍ਰੋਮੀਨੈਂਟਲੀ ਇੰਡੀਅਨ ਮੈਡੀਕਲ ਐਸੋਸੀਏਸ਼ਨ, ਜਿਹੜੀ ਆਪਣੇ ਕੈਮਿਸਟ ਐਸੋਸੀਏਸ਼ਨ ਹੈ ਪੰਜਾਬ ਦੀ, ਉਹਨਾਂ ਵੱਲੋਂ, ਔਰ ਬਹੁਤ ਸਾਰੇ ਨਰਸਿੰਗ ਕਾਲਜਸ ਔਰ ਨਰਸਿੰਗ ਹੋਮਸ ਔਰ ਜਿਹੜੇ ਕੁਝ ਸੁਸਾਇਟੀਜ਼ ਹੈਗੀਆਂ ਜਿਹੜੀਆਂ ਮਤਲਬ ਕੋਈ ਚੈਰੀਟੇਬਲ ਹਸਪੀਟਲ ਆ ਜਾਂ ਚੈਰੀਟੇਬਲ ਇੰਸਟੀਟਿਊਸ਼ਨ, ਉਹਨਾਂ ਵੱਲੋਂ ਕੰਟਰੀਬਿਊਟ ਕੀਤੀਆਂ। ਇਹਨਾਂ ਦੇ ਵਿੱਚ ਇਹਨਾਂ ਨੇ 500 ਜਿਹੜੀ ਕੈਮਿਸਟ ਐਸੋਸੀਏਸ਼ਨ ਸਾਨੂੰ ਆਸ਼ਾ ਵਰਕਰ ਵਾਸਤੇ ਕਿਟਸ ਦਿੱਤੀਆਂ, ਫੂਡ ਪੈਕਟਸ ਵੀ ਦਿੱਤੇ ਆ ਲੋਕਾਂ ਵਾਸਤੇ। ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਜਜ਼ਬਾ ਹੈਗਾ, ਉਹ ਸਾਹਮਣੇ ਉੱਭਰ ਕੇ ਸਾਹਮਣੇ ਆਇਆ ਕਿ 20 ਐਂਬੂਲੈਂਸ ਇੱਥੋਂ ਹੈ। ਪੰਜਾਬ ਦੇ ਵਿੱਚ ਕੁੱਲ ਜਿਹੜਾ ਹੈਗਾ ਇਹ ਵਾਲੀ ਐਨਜੀਓ ਦੀਆਂ ਜਿਹੜੀਆਂ ਆਈਐਮਏ ਦੀਆਂ, ਕੈਮਿਸਟ ਐਸੋਸੀਏਸ਼ਨਸ ਔਰ ਬਾਕੀ ਸਾਰੇ ਜਿੰਨੇ ਨਰਸਿੰਗ ਕਾਲਜਸ ਔਰ ਨਰਸਿੰਗ ਹੋਮਸ, ਇਹਨਾਂ ਦੀਆਂ ਮਿਲਾ ਕੇ 250 ਐਂਬੂਲੈਂਸ ਦਿੱਤੀਆਂ। ਤੋਂ ਸਾਡੇ ਕੋਲ 170 ਪਹਿਲਾਂ ਸਰਕਾਰੀ ਸੀਗੀਆਂ। ਇਹ ਸਾਡੀ ਜਿਹੜੀ ਫਲੀਟ ਹੈ ਡਬਲ ਤੋਂ ਜ਼ਿਆਦਾ ਹੋ ਗਈ ਹੈ। ਇਹਦੇ ਨਾਲ ਅਸੀਂ ਹਰ ਜਿਹੜਾ ਫਲੱਡ ਅਫੈਕਟਡ ਹਰ ਪਿੰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ ਪਹੁੰਚ ਸਕਾਂਗੇ। ਸਾਡੀਆਂ ਟੀਮਾਂ ਜਾਣਗੀਆਂ ਉੱਥੇ, ਮੈਡੀਕਲ ਟੀਮਾਂ ਜਾਣਗੀਆਂ ਔਰ ਅਸੀਂ ਜਿਹੜੀਆਂ ਖਾਸ ਤੌਰ ਤੇ ਗੰਦੇ ਪਾਣੀ ਨਾਲ, ਮੱਖੀਆਂ ਮੱਛਰਾਂ ਨਾਲ ਬਿਮਾਰੀਆਂ ਫੈਲਣ ਵਾਲੀਆਂ ਹੁੰਦੀਆਂ ਔਰ ਸਨੇਕ ਬਾਈਟ, ਡੌਗ ਬਾਈਟ, ਉਹਨਾਂ ਦਾ ਔਨ the spot ਅਸੀਂ ਜਿਹੜਾ ਇਲਾਜ ਕਰ ਸਕਾਂਗੇ ਔਰ ਅਸੀਂ ਕੀਮਤੀ ਜਾਨਾਂ ਬਚਾ ਰਹੇ ਹਾਂ ਔਰ ਹੋਰ ਜ਼ਿਆਦਾ ਬਚਾ ਸਕਾਂਗੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹਾਂ ਦੌਰਾਨ ਅਜਨਾਲਾ, ਡੇਰਾ ਬਾਬਾ ਨਾਨਕ ਅਤੇ ਸੁਲਤਾਨਪੁਰ ਲੋਧੀ ਦੀਆਂ ਸੰਗਤਾਂ ਵਾਸਤੇ ਆਟਾ, ਦਾਲ ਅਤੇ ਹੋਰ ਜ਼ਰੂਰੀ ਰਸਦ ਰਵਾਨਾ ਕੀਤੀ ਗਈ। ਇਸ ਮੌਕੇ SGPC ਦੇ ਮੁਲਾਜ਼ਮਾਂ ਨੇ ਕਿਹਾ ਕਿ ਪੰਜਾਬ ਇਸ ਵੇਲੇ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਪੰਜਾਬ ਦੇ 12 ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। ਅਜੇ ਹੋਰ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਲਈ ਆਉਣ ਵਾਲੇ ਦਿਨਾਂ 'ਚ ਹਾਲਾਤ ਹੋਰ ਖਰਾਬ ਹੋ ਸਕਦੇ ਨੇ। ਉਹਨਾਂ ਕਿਹਾ ਕਿ SGPC ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ। ਅਸੀਂ ਆਪਣੀ ਇੱਕ ਦਿਨ ਦੀ ਤਨਖਾਹ ਵੀ ਇਸ ਨੇਕ ਕੰਮ ਲਈ ਭੇਂਟ ਕਰ ਰਹੇ ਹਾਂ।
ਕਿਤੇ ਵੀ ਕੁਦਰਤੀ ਆਫਤ ਆਉਂਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲ ਦੇ ਆਧਾਰ ਤੇ ਲੋਕਾਂ ਦੀ ਮਦਦ ਕਰ ਰਹੀ, ਚਾਹੇ ਉਹ ਗੁਜਰਾਤ 'ਚ ਭੂਚਾਲ ਆਇਆ ਸੀ, ਚਾਹੇ ਕੇਰਲਾ 'ਚ, ਚਾਹੇ ਉੜੀਸਾ 'ਚ ਤੇ ਚਾਹੇ ਉਹ ਸ਼੍ਰੀਨਗਰ ਹੜ੍ਹ ਆਇਆ ਸੀ। ਇਸੇ ਤਰ੍ਹਾਂ ਜਿਵੇਂ ਹੇਮਕੁੰਟ ਸਾਹਿਬ ਹੜ੍ਹ ਆਇਆ ਸੀ, ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਸੀਲਿਆਂ ਤੋਂ ਸੰਗਤ ਦੀ ਸੇਵਾ ਕੀਤੀ। ਪਿਛਲੇ 2 ਸਾਲ ਪਹਿਲਾਂ ਪੰਜਾਬ ਵਿੱਚ ਹੜ੍ਹ ਆਇਆ ਸੀ, ਉਦੋਂ ਵੀ ਜਿਹੜਾ ਹੜ੍ਹ ਪੀੜਤ ਸੀ ਉਹਨਾਂ ਨੂੰ ਕੱਢ ਕੇ ਸੁਰੱਖਿਅਤ ਥਾਂ ਤੇ ਪਹੁੰਚਾਇਆ, ਉਹਨਾਂ ਲਈ ਰਿਹਾਇਸ਼, ਲੰਗਰ ਦਾ ਪ੍ਰਬੰਧ ਕੀਤਾ, ਉਹਨਾਂ ਲਈ ਮੈਡੀਕਲ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ। ਇੱਥੋਂ ਤੱਕ ਕਿ ਉਦੋਂ ਜਿਹੜੇ ਲੋਕਾਂ ਨੇ ਪਸ਼ੂ ਪੰਛੀ ਰੱਖੇ ਸਨ, ਉਹਨਾਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ। ਇਸ ਸਾਲ ਵੀ ਜਿਹੜਾ ਪੰਜਾਬ 'ਚ ਬੜੀ ਵੱਡੀ ਪੱਧਰ ਤੇ ਹੜ੍ਹ ਆਇਆ ਹੋਇਆ, ਖਾਸ ਕਰਕੇ ਡੇਰਾ ਬਾਬਾ ਨਾਨਕ, ਰਮਦਾਸ, ਸੁਲਤਾਨਪੁਰ ਏਰੀਆ, ਗੋਇੰਦਵਾਲ ਏਰੀਆ ਤੇ ਫਿਰੋਜ਼ਪੁਰ ਏਰੀਆ, ਇਹਨਾਂ ਵਿੱਚ ਵੱਡੀ ਪੱਧਰ ਤੇ ਹੜ੍ਹ ਆਉਣ ਕਾਰਨ ਲੋਕੀ ਘਰੋਂ ਬੇਘਰ ਹੋ ਗਏ ਨੇ। ਇੱਥੋਂ ਤੱਕ ਕਿ ਕਈ ਘਰਾਂ 'ਚ 8-8, 10-10 ਫੁੱਟ ਪਾਣੀ ਚਲੇ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵੀ ਵਸੀਲੇ ਨੇ, ਉਹਨਾਂ ਤੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਰਾਸ਼ਨ ਪੱਕਿਆ ਵੀ ਭੇਜਿਆ ਜਾ ਰਿਹਾ, ਸੁੱਕਾ ਰਾਸ਼ਨ ਵੀ ਭੇਜਿਆ ਜਾ ਰਿਹਾ, ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ, ਦੁੱਧ ਦਾ ਪ੍ਰਬੰਧ ਕੀਤਾ ਜਾ ਰਿਹਾ ਤੇ ਪਸ਼ੂਆਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ। ਕਈ ਥਾਵਾਂ ਤੇ ਤਰਪਾਲਾਂ ਮੰਗੀਆਂ ਗਈਆਂ, ਉਹ ਵੀ ਪ੍ਰਬੰਧ ਕੀਤਾ ਗਿਆ। ਇਸੇ ਹੀ ਕੜੀ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਹੈ ਕਿ ਇੱਕ ਦਿਨ ਦੀ ਤਨਖਾਹ ਜਿਹੜੀ ਆ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਮਾਨਯੋਗ ਪ੍ਰਧਾਨ ਸਾਹਿਬ ਨੂੰ ਦਿੱਤੀ ਜਾਵੇ। ਇਸ ਲਈ ਅਸੀਂ ਸਾਰੇ ਮੁਲਾਜ਼ਮਾਂ ਨੇ ਸਲਾਹ ਕਰਕੇ ਇੱਕ ਦਿਨ ਦੀ ਤਨਖਾਹ ਜਿਹੜੀ ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਮ੍ਹਾਂ ਕਰਾ ਰਹੇ ਹਾਂ, ਤਾਂ ਜੋ ਜਿੱਥੇ ਵੀ ਕੋਈ ਕਿਸੇ ਨੂੰ ਮਦਦ ਦੀ ਲੋੜ ਹੋਵੇ, ਇਹ ਜਿਹੜੀ ਸਾਡੀ ਤਨਖਾਹ ਆ ਉਹ ਹੜ੍ਹ ਪੀੜਤਾਂ ਦੀ ਮਦਦ 'ਚ ਕੰਮ ਆ ਸਕੇ।
ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਰਾਹਤ ਸਮੱਗਰੀ ਰਵਾਨਾ ਕਰਨ ਪਹੁੰਚੇ ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਨੇ Pathanmajra ਮਾਮਲੇ ਤੇ ਵੀ ਟਿੱਪਣੀ ਕੀਤੀ। ਖਹਿਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ Pathanmajra ਨੇ 2 ਦਿਨ ਪਹਿਲਾਂ ਹੀ ਮਾਨ ਸਰਕਾਰ ਤੇ ਹੜ੍ਹਾਂ ਦੌਰਾਨ ਲੋਕਾਂ ਦੀ ਸਾਰ ਨਾ ਲੈਣ ਦੇ ਆਰੋਪ ਲਗਾਏ ਸਨ। ਇਸ ਮਗਰੋਂ Pathanmajra ਦੀ ਸੁਰੱਖਿਆ ਵਾਪਸ ਲੈ ਲਈ ਗਈ ਤੇ ਉਹਨਾਂ ਦੇ ਉੱਤੇ ਰੇਪ ਦਾ ਪਰਚਾ ਦਰਜ ਕਰ ਦਿੱਤਾ ਗਿਆ। ਖਹਿਰਾ ਨੇ ਕਿਹਾ ਕਿ ਉਹਨਾਂ ਦੀ Pathanmajra ਨਾਲ ਕੋਈ ਹਮਦਰਦੀ ਨਹੀਂ, ਪਰ ਉਹਨਾਂ ਤੇ ਦਰਜ ਕੀਤੇ ਕੇਸ ਤੋਂ ਸਾਫ਼ ਹੋ ਗਿਆ ਏ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆਪਣੇ ਖਿਲਾਫ ਉੱਠਣ ਵਾਲੀ ਹਰ ਉਸ ਆਵਾਜ਼ ਨੂੰ ਸ਼ਾਂਤ ਕਰਨ ਲਈ ਤਿਆਰ ਹੈ ਤੇ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਹੈ ਜਿਹਦਾ ਉਹਨੂੰ ਸਿਆਸੀ ਤੌਰ ਤੇ ਨੁਕਸਾਨ ਹੁੰਦਾ ਹੈ।
ਜਿਹੜਾ ਪਠਾਨ ਮਾਜਰੇ ਦਾ ਨਾਮ ਕੀ ਪੂਰਾ? ਹਰਮੀਤ ਸਿੰਘ Pathanmajra, ਜਿਹੜਾ ਐਮਐਲਏ ਝਾੜੂ ਪਾਰਟੀ ਦਾ ਸੀਗਾ ਸਨੌਰ ਹਲਕੇ ਤੋਂ। ਮੇਰੇ ਨਾਲ ਉਹਦਾ ਕੋਈ ਮੇਰੀ ਕੋਈ ਉਹਦੇ ਨਾਲ ਸਿੰਪਥੀ ਨਹੀਂ ਮੈਂ ਕਹਿਣ ਲੱਗਿਆ, ਕਿਉਂਕਿ ਮੇਰੇ ਤਾਂ ਖਿਲਾਫ ਉਹ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰ ਇੱਧਰ ਉੱਧਰ ਘਟੀਆ ਚੀਜ਼ਾਂ ਪਾ ਕੇ ਬੋਲੀਆਂ, ਔਰ ਜਦੋਂ 3.5 ਸਾਲ ਉਹ ਸੱਤਾ ਦੇ ਵਿੱਚ ਸੀਗਾ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਸੀ ਕਿ ਗਲਤ ਮਾਈਨਿੰਗ ਕਰਦਾ, ਗੈਰ ਕਾਨੂੰਨੀ ਮਾਈਨਿੰਗ ਕਰਦਾ, ਹੋਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਵਗੈਰਾ ਵਗੈਰਾ ਵਗੈਰਾ। ਅੱਜ ਉਹਦੇ ਤੇ 2-3 ਦਿਨ ਪਹਿਲਾਂ ਉਹਨੇ ਲੋਕਾਂ ਦੇ ਵਿੱਚ ਜਾ ਕੇ ਕਿਹਾ ਕਿ ਸਾਡੀ ਸਰਕਾਰ ਜਿਹੜੀ ਆ ਉਹ ਹੜ੍ਹਾਂ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਆ ਔਰ ਸਾਡੀ ਸਰਕਾਰ ਜਿਹੜੀ ਆ ਉਹਦੇ ਪੱਲੇ ਕੁਝ ਨਹੀਂਗਾ। ਜੇ ਮੈਂ ਅੱਜ ਲੋਕਾਂ ਦੇ ਨਾਲ ਖੜ ਕੇ ਗੱਲ ਨਾ ਕੀਤੀ ਤਾਂ ਲੋਕੀ 2027 ਵਿੱਚ ਸਾਨੂੰ ਜੁੱਤੀਆਂ ਮਾਰਨਗੇ। ਇਹ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਕਹਿ ਰਿਹਾ ਵਾ। ਜਦੋਂ ਉਹ ਇਹ ਗੱਲਾਂ ਬੋਲੀਆਂ, 24 ਘੰਟਿਆਂ 'ਚ ਉਹਦੀ ਸਿਕਿਉਰਿਟੀ ਵਾਪਸ ਲੈ ਲਈ, ਉਹਦੇ ਜਿੰਨੇ ਅਫਸਰ ਉਫਸਰ ਲਾਏ ਸੀ ਛੋਟੇ ਮੋਟੇ, ਉਹ ਸਾਰੇ ਬਦਲ ਦਿੱਤੇ। ਔਰ ਜਦੋਂ ਉਹ ਫਿਰ ਵੀ ਬੋਲਣ ਤੋਂ ਹਟਿਆ ਨਹੀਂ, ਜਦੋਂ ਉਹਨੇ ਕਿਹਾ ਕਿ ਅਸਲ ਰੂਪ ਜਿਹੜਾ ਦਿੱਲੀ ਦੇ ਡਾਕੂਆਂ ਦਾ ਉਹਨੇ ਦਿਖਾਤਾ ਲੋਕਾਂ ਨੂੰ ਕਿ ਇਹ ਲੁਟੇਰੇ ਨੇ ਸਾਰੇ, ਔਰ ਪੰਜਾਬ ਦੇ ਵਿੱਚ ਐਮਐਲਏਆਂ ਦੀ ਤੇ ਮੰਤਰੀਆਂ ਦੀ ਕੋਈ ਬੁੱਕਤ ਨਹੀਂ। ਇਹ ਐਮਐਲਏ ਆਮ ਆਦਮੀ ਪਾਰਟੀ ਦਾ ਕਹਿ ਰਿਹਾ ਵਾ, ਸਾਡੇ ਕਹਿੰਦਾ ਪੱਲੇ ਕੁਛ ਨਹੀਂਗਾ, ਅਸੀਂ ਇੱਕ ਚੌਕੀਦਾਰ ਦੀ ਬਦਲੀ ਵੀ ਨਹੀਂ ਕਰ ਸਕਦੇ। ਜਦੋਂ ਖੁੱਲ੍ਹ ਕੇ ਉਹਨੇ ਬਗਾਵਤ ਕਰਤੀ ਤੇ ਅੱਜ ਤੜਕੇ ਕਿ ਕੱਲ੍ਹ ਰਾਤ ਉਹਦੇ ਤੇ ਇੱਕ ਬਲਾਤਕਾਰ ਦਾ ਪਰਚਾ ਦਰਜ ਕਰ ਦਿੱਤਾ, ਰੇਪ ਦਾ, 376 ਦਾ। ਕੋਈ ਛੋਟਾ ਮੋਟਾ ਪਰਚਾ ਦਰਜ ਨਹੀਂ ਕੀਤਾ। ਅੱਛਾ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਸਿਸੋਡੀਏ ਨੂੰ, ਜੇ ਹਰਮੀਤ Pathanmajra ਰੇਪਿਸਟ ਸੀ, ਬਲਾਤਕਾਰੀ ਸੀ, ਜਾਂ ਉਹ ਗੈਰ ਕਾਨੂੰਨੀ ਮਾਈਨਿੰਗ ਕਰਦਾ ਸੀ, ਜਾਂ ਉਹ ਭ੍ਰਿਸ਼ਟਾਚਾਰ ਕਰਦਾ ਸੀਗਾ, ਜਦ ਤੱਕ ਉਹ ਬੋਕਰ ਪਾਰਟੀ ਦੇ ਵਿੱਚ ਆ, ਉਦੋਂ ਤੱਕ ਉਹ ਦੁੱਧ ਧੋਤਾ ਨਿਕਲਿਆ ਗਿਆ। बहुत अच्छा हमारा एमएलए है, उस एमएलए ने बड़े काम किए हैं। ਜਿੱਦਣ ਐਮਐਲਏ ਨੇ ਪੰਜਾਬ ਦੇ ਨਾਲ ਖੜਨ ਦੀ ਗੱਲ ਕੀਤੀ, ਸੱਚ ਬੋਲਣ ਦਾ ਉਪਰਾਲਾ ਕੀਤਾ ਕਿ ਪੰਜਾਬ ਦੇ ਵਿੱਚ ਬਹੁਤ ਜਿਹੜੀ ਸਰਕਾਰ ਆ, ਉਹਦੇ ਚ ਪੰਜਾਬ ਦੇ ਲੋਕਾਂ ਦਾ ਕੋਈ ਰੋਲ ਨਹੀਂਗਾ, ਸਾਡੇ ਮੰਤਰੀਆਂ ਸੰਤਰੀਆਂ ਦਾ ਕੋਈ ਚੱਲਦੀ ਨਹੀਂਗੀ। ਜਦੋਂ ਉਹਨੇ ਖੁਲਾਸਾ ਕੀਤਾ ਕਿ ਦਿੱਲੀ ਸਾਡੇ ਪੰਜਾਬ ਨੂੰ ਹਾਈਜੈਕ ਕਰ ਰਹੀ ਆ, ਦਿੱਲੀ ਦੇ ਬੰਦੇ ਆਣ ਕੇ ਸਾਡੇ ਹਰ ਮੰਤਰੀ ਦੇ ਤੇ ਐਮਐਲਏ ਦੇ ਉੱਤੇ ਬਿਠਾਏ ਹੋਏ ਨੇ, ਨਾਲ ਹੀ ਉਹਦੇ ਤੇ ਪਰਚਾ ਦਰਜ ਕਰਕੇ ਤੇ ਪੁਲਿਸ ਭੇਜਤੀ ਕਰਨਾਲ। ਉਹ ਤੋਂ ਬਾਅਦ ਜੋ ਕੁਝ ਹੋਇਆ ਬੜਾ ਮੰਦਭਾਗਾ, ਪਤਾ ਲੱਗਿਆ ਕਿ
ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ Pathanmajra ਆਪਣੀ ਗ੍ਰਿਫਤਾਰੀ ਤੋਂ ਬਾਅਦ ਫਿਲਮੀ ਸਟਾਈਲ 'ਚ ਪੁਲਿਸ ਦੀ ਹਿਰਾਸਤ 'ਚੋਂ ਫਰਾਰ ਹੋ ਗਏ। ਆਪ ਦੇ ਸੀਨੀਅਰ ਆਗੂ ਬਲਤੇਜ ਪੰਨੂ ਨੇ ਕਿਹਾ ਕਿ ਇੱਕ ਔਰਤ ਨੇ ਉਹਨਾਂ ਖਿਲਾਫ ਸ਼ਿਕਾਇਤ ਦਰਜ ਕਰਵਾਈ। ਔਰਤ ਦਾ ਦੋਸ਼ ਹੈ ਕਿ ਕੁਝ ਸਮੇਂ ਤੋਂ ਵਿਧਾਇਕ ਉਸ ਦੇ ਸਬੰਧ ਬਣਾਉਣ ਲਈ ਦਬਾਅ ਪਾ ਰਹੇ ਨੇ। ਅਗਸਤ ਮਹੀਨੇ 'ਚ ਜਦੋਂ ਉਸ ਨੇ ਵਿਧਾਇਕ ਨੂੰ ਪੁਲਿਸ 'ਚ ਸ਼ਿਕਾਇਤ ਕਰਨ ਦੀ ਗੱਲ ਕਹੀ ਤਾਂ Pathanmajra ਨੇ ਪਾਰਟੀ ਦੇ ਸੀਨੀਅਰ ਨੇਤਾਵਾਂ ਨਾਲ ਸੰਪਰਕ ਕੀਤਾ। ਵਿਧਾਇਕ ਨੂੰ ਪਤਾ ਲੱਗ ਗਿਆ ਸੀ ਕਿ ਉਹਨਾਂ ਉੱਤੇ ਕਾਰਵਾਈ ਹੋ ਸਕਦੀ ਹੈ, ਇਸ ਲਈ ਉਹਨਾਂ ਨੇ 2 ਦਿਨ ਪਹਿਲਾਂ ਤੋਂ ਪਾਣੀ ਦੇ ਮੁੱਦੇ ਨੂੰ ਚੁੱਕ ਕੇ ਲੋਕਾਂ ਦਾ ਧਿਆਨ ਭਟਕਾਉਣਾ ਸ਼ੁਰੂ ਕਰ ਦਿੱਤਾ।
ਕਿ ਇੱਕ ਔਰਤ ਨੇ ਉਹਨਾਂ ਦੇ ਖਿਲਾਫ ਸ਼ਿਕਾਇਤ ਕੀਤੀ ਹੈ। ਉਸ ਔਰਤ ਦਾ ਇਹ ਕਹਿਣਾ ਹੈ ਕਿ 2021 ਤੋਂ ਉਹ ਸੰਪਰਕ ਦੇ ਵਿੱਚ ਸੀ, ਰਿਲੇਸ਼ਨ ਦੇ ਵਿੱਚ ਸੀ ਐਮਐਲਏ ਸਾਹਿਬ ਦੇ ਨਾਲ, ਜਿਹੜੇ ਹੁਣ ਐਮਐਲਏ ਨੇ, ਉਦੋਂ ਐਮਐਲਏ ਨਹੀਂ ਸਨ। ਉਹਨੇ ਇਹ ਵੀ ਕਿਹਾ ਕਿ ਉਹਦੇ ਨਾਲ ਗੁਰਦੁਆਰੇ ਜਾ ਕੇ ਵਿਆਹ ਕਰਵਾਇਆ ਸੀ। 22 ਦੇ ਵਿੱਚ ਉਹ ਐਮਐਲਏ ਬਣਦੇ ਨੇ ਔਰ ਜਿਹੜੇ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਜਦੋਂ ਇਲੈਕਸ਼ਨ ਲੜਨੀ ਸੀ, ਉਹਦੇ ਵਿੱਚ ਵੀ ਉਹਨਾਂ ਨੇ ਇਹਦਾ ਜ਼ਿਕਰ ਜਿਹੜਾ ਵਿਆਹ ਦਾ ਕੀਤਾ ਸੀਗਾ। ਉਸ ਔਰਤ ਨੇ ਇਹ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਦੁਬਾਰਾ ਉਹ ਸੰਪਰਕ ਕਰ ਰਹੇ ਸੀ ਉਹਨਾਂ ਨੂੰ, ਉਸ ਔਰਤ ਨੂੰ, ਆਪਣੇ ਨਾਲ ਸਬੰਧ ਜਿਹੜੇ ਉਹ ਰੱਖਣ ਦੇ ਵਾਸਤੇ। ਉਸ ਔਰਤ ਨੇ ਇਹ ਕਿਹਾ ਕਿ ਉਹ ਇਹਦੀ ਜਾਣਕਾਰੀ ਪੁਲਿਸ ਨੂੰ ਦੇਊਗੀ। ਇਹ ਅਗਸਤ ਮਹੀਨੇ ਦੇ ਅਖੀਰਲੇ ਹਫਤੇ ਦੀ ਗੱਲ ਹੈ ਸਾਰੀਆਂ, ਜੋ ਕੁਝ ਹੋ ਰਿਹਾ। ਜਦੋਂ ਉਹਨੇ ਪੁਲਿਸ ਦੀ ਧਮਕੀ ਦਿੱਤੀ ਤਾਂ ਐਮਐਲਏ ਹਰਮੀਤ ਸਿੰਘ Pathanmajra ਨੇ ਪਾਰਟੀ ਦੇ ਕੁਝ ਸੀਨੀਅਰ ਨੇਤਾਵਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਹੋਇਆ ਵੀ।
ਪਰ ਕਿਉਂਕਿ ਪਾਰਟੀ ਜਿਹੜੀ ਹੈ, ਜਿਵੇਂ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰੀ CCC ਦੀ ਗੱਲ ਕਰਦੇ ਆ, ਉਹਦੇ ਵਿੱਚੋਂ ਇੱਕ ਸੀ ਜਿਹੜਾ ਉਹ ਕਰੈਕਟਰ ਹੈ। ਇਸ ਤਰ੍ਹਾਂ ਦੇ ਮਾਮਲਿਆਂ ਦੇ ਉੱਤੇ ਪਾਰਟੀ ਕਦੀ ਕਿਸੇ ਦੀ ਮਦਦ ਨਹੀਂ ਕਰਦੀ, ਚਾਹੇ ਉਹ ਪਾਰਟੀ ਦੇ ਵਿੱਚ ਕਿਸੇ ਵੀ ਅਹੁਦੇ ਦੇ ਉੱਤੇ ਹੋਵੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ ਦੇ 12 ਜ਼ਿਲ੍ਹੇ ਆਏ ਹੜ੍ਹਾਂ ਦੀ ਲਪੇਟ 'ਚ। ਸਰਕਾਰੀ ਅੰਕੜਿਆਂ ਮੁਤਾਬਕ ਹੁਣ ਤੱਕ 1312 ਪਿੰਡ ਹੋਏ ਪ੍ਰਭਾਵਿਤ। ਪ੍ਰਸ਼ਾਸਨ ਨੇ ਸਤਲੁਜ ਦਰਿਆ ਦੇ ਕਿਨਾਰੇ ਵਸੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ। ਅਰਵਿੰਦ ਕੇਜਰੀਵਾਲ ਨੇ ਦੇਸ਼ ਵਾਸੀਆਂ ਨੂੰ ਪੰਜਾਬ ਦੀ ਮਦਦ ਕਰਨ ਦੀ ਕੀਤੀ ਅਪੀਲ। ਕੇਜਰੀਵਾਲ ਨੇ ਕਿਹਾ, ਦੇਸ਼ ਦੀ ਰੱਖਿਆ ਲਈ ਹਮੇਸ਼ਾ ਅੱਗੇ ਰਹਿਣ ਵਾਲਾ ਪੰਜਾਬ ਦਹਾਕਿਆਂ ਦੇ ਸਭ ਤੋਂ ਭਿਆਨਕ ਹੜ੍ਹ ਦਾ ਕਰ ਰਿਹਾ ਹੈ ਸਾਹਮਣਾ। ਹਰਸਿਮਰਤ ਬਾਦਲ ਨੇ ਸਰਦੂਲਗੜ੍ਹ ਦੇ ਘੱਗਰ ਦਰਿਆ ਨਾਲ ਲੱਗਦੇ ਪਿੰਡਾਂ ਦਾ ਕੀਤਾ ਦੌਰਾ। ਹਰਸਿਮਰਤ ਨੇ ਕਿਹਾ, ਲੋਕ ਆਪਣੇ ਕੋਲੋਂ ਪੈਸੇ ਖਰਚ ਕਰਕੇ ਬੰਨ੍ਹ ਪੱਕੇ ਕਰ ਰਹੇ, ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਨਹੀਂ ਦੇ ਰਿਹਾ ਦਿਖਾਈ। ਸ਼੍ਰੋਮਣੀ Akali Dal ਨੇ ਜਲੰਧਰ 'ਚ ਕੀਤੀ ਹੜ੍ਹ ਰਾਹਤ ਕੇਂਦਰ ਦੀ ਸਥਾਪਨਾ। ਯੂਥ ਆਗੂ ਸਰਬਜੀਤ ਸਿੰਘ ਝਿੰਜਰ ਨੇ ਇਸ ਬਾਰੇ ਜਾਣਕਾਰੀ ਕੀਤੀ ਸਾਂਝੀ। ਇਸ ਦੇ ਨਾਲ ਹੀ ਉਹਨਾਂ ਵੱਲੋਂ ਦੋ ਹੈਲਪਲਾਈਨ ਨੰਬਰ ਵੀ ਕੀਤੇ ਗਏ ਜਾਰੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੰਮ੍ਰਿਤਸਰ ਵਿਖੇ 20 ਐਂਬੂਲੈਂਸਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਕੀਤਾ ਰਵਾਨਾ। ਇਹਨਾਂ ਐਂਬੂਲੈਂਸਾਂ ਦੇ ਨਾਲ ਹੀ ਦਵਾਈਆਂ ਤੇ ਜ਼ਰੂਰਤ ਦਾ ਹੋਰ ਸਮਾਨ ਵੀ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਭੇਜਿਆ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.